ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਪਰ। ਹਾਂਜੀ, ਆਪਾਂ ਕਰਨ ਲੱਗੇ ਹਾਂ ਕਮੀਜ਼ ਦੀ ਕਟਿੰਗ। ਆ ਕਾਟਾਂ ਦੇ ਨਿਸ਼ਾਨ ਲਾ ਲਏ ਆ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਕ ਛੋਟੇ ਬੱਚੇ ਦਾ ਇਹ ਕਮੀਜ਼, ਮੰਨ ਲਓ ਉਹਨਾਂ ਦੀ ਜਿਹੜੀ ਆਹ ਛਾਤੀ ਹੈਗੀ, ਛਾਤੀ ਹੈਗੀ ਆ 15 ਇੰਚ, ਕਮਰ ਹੈਗੀ ਆ 13.5 ਇੰਚ, ਹਿੱਪ ਹੈਗੀ ਆ 16 ਇੰਚ। ਹਾਂਜੀ, ਸਾਰਿਆਂ ਤੋਂ ਪਹਿਲਾਂ ਆਪਾਂ ਤੀਰਾ ਆਏਗਾ, ਤੀਰਾ ਆਪਣੇ ਹੈਗਾ ਬੱਚੇ ਦਾ 11 ਇੰਚ ਤਿਆਰ। ਹਾਂਜੀ, 11 ਇੰਚ ਤਿਆਰ ਆ ਗਿਆ। ਆਪਾਂ 11.5 ਇੰਚ ਰੱਖਿਆ ਹੈਗਾ, 11.5 ਤੇ 5.75 ਦਾ 6 ਇੰਚ ਤੇ ਨਿਸ਼ਾਨ ਲਾਇਆ ਹੈ ਜੀ। ਆਪਾਂ ਅੱਧਾ ਇੰਚ ਜ਼ਿਆਦਾ ਰੱਖਣਾ ਹੈਗਾ, ਹਾਫ ਆ ਜਾਣਾ 11.5 ਦਾ 5.75 ਇੰਚ। ਹਾਂਜੀ, ਉਸ ਤੋਂ ਬਾਅਦ ਆਪਾਂ ਇਧਰੋਂ ਅੱਧਾ ਇੰਚ ਘਟਾ ਕੇ ਰੱਖਣਾ, 5.25 ਇੰਚ ਤੇ ਨਿਸ਼ਾਨ ਲਾਇਆ ਹੈ ਜੀ। ਲੰਬਾਈ ਮੋਢੇ ਦੀ ਰੱਖੀ ਹੈ ਜੀ ਆਪਾਂ, ਮੰਨ ਲਓ ਵੀ 7 ਤੋਂ 2 ਸੂਤ ਘੱਟ ਰੱਖੀ ਆ ਆਪਾਂ, ਪੂਰਾ 7 ਵੀ ਨਹੀਂ ਰੱਖਿਆ ਹੈਗਾ। ਹਾਂਜੀ, ਉਸ ਤੋਂ ਬਾਅਦ ਜਿਹੜੀ ਆਪਾਂ ਆਹ ਕਾਟ 1 ਇੰਚ ਤੇ ਪਾਉਂਦੇ ਆ ਤੇ ਇਹ ਆਪਾਂ 0.75 ਇੰਚ ਤੇ ਰੱਖੀ ਆ, ਤੇ ਜਿਹੜੀ ਉੱਪਰਲੀ ਹੈ 1.5 ਇੰਚ ਤੇ ਕਾਟ ਰੱਖੀ ਆ ਜੀ। ਹਾਂਜੀ, ਜਿਹੜੀ ਆਪਣੀ ਆਹ ਛਾਤੀ ਦਾ ਨਿਸ਼ਾਨ ਆ, ਇਹ ਆਪਣਾ 15 ਇੰਚ ਦਾ 7.5 ਆ ਜਾਣਾ ਹੈਗਾ। ਉਸ ਤੋਂ ਬਾਅਦ ਆਪਣਾ ਕਮਰ ਦਾ ਨਿਸ਼ਾਨ 1 ਇੰਚ ਵਧਾ ਕੇ ਰੱਖਣਾ ਹੈ ਜੀ, 13 14 7 ਤੇ ਨਿਸ਼ਾਨ ਲਾ ਦੇਣਾ ਹੈ ਜੀ ਇਹ ਆਪਾਂ। ਉਸ ਤੋਂ ਬਾਅਦ ਆਪਣੇ ਕਸਟਮਰ ਦੀ ਹਿੱਪ ਹੈਗੀ ਆ 16 ਇੰਚ, 8 ਇੰਚ ਆ ਜਾਣਾ ਹੈ ਜੀ। ਹਾਂਜੀ, ਹੁਣ ਇੱਕ ਪਲੇਟ ਆਪਣੇ ਜਿਹੜੇ 9.5 ਇੰਚ ਤੇ ਨਿਸ਼ਾਨ ਲਾਇਆ ਹੈ ਜੀ ਆਪਾਂ, ਉਸ 9.5 ਤੇ 9 ਇੰਚ ਤਿਆਰ ਆ ਜੀ ਪਲੇਟ। 7 ਇੰਚ ਆਪਾਂ ਇਸ ਤਰ੍ਹਾਂ ਡੂੰਘੀ ਰੱਖਣੀ ਆ ਪਲੇਟ। ਹਾਂਜੀ, ਇਸ ਤਰ੍ਹਾਂ ਇਹਦੀ ਆਪਾਂ ਕਟਿੰਗ ਕਰ ਦੇਣੀ ਆ। ਇਹ ਆਪਣੇ ਬੱਚੇ ਦੇ ਕਮੀਜ਼ ਦੀ ਕਟਿੰਗ ਹੈਗੀ। ਹਾਂਜੀ, ਇਸ ਤਰ੍ਹਾਂ ਪਹਿਲਾਂ ਆਪਾਂ ਚਾਰੇ ਪੱਲੇ ਕੱਟਤੇ ਆ, ਉਸ ਤੋਂ ਬਾਅਦ ਆਪਾਂ ਫਰੰਟ ਵਾਲੇ ਪੱਲੇ ਦੀ ਕਾਟ ਪਾ ਦੇਣੀ ਆ। ਹਾਂਜੀ, ਥੋੜੀ ਜਿਹੀ ਆਪਾਂ ਅੱਧੇ ਇੰਚ ਦੀ ਕਾਟ ਜ਼ਰੂਰ ਵਿੱਚ ਪਾਉਣੀ ਆ। ਹਾਂਜੀ, ਇਸ ਤਰ੍ਹਾਂ ਆਪਣੇ ਇਹ ਹੋਈ ਆ ਕਮੀਜ਼ ਦੀ ਕਟਿੰਗ ਛੋਟੇ ਬੱਚੇ ਦੇ। ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਵੀਡੀਓ ਜ਼ਰੂਰ ਦੱਸਿਓ ਕਮੈਂਟ ਕਰਕੇ। Thank you ਜੀ।